ਸ਼੍ਰੋਮਣੀ Akali Dal ਦੇ ਸਾਬਕਾ ਆਗੂ PremSinghChandumajra ਇੱਕ ਵਾਰ ਫਿਰ ਤੋਂ ਵਿਵਾਦਾਂ 'ਚ ਨੇ। ਸ਼੍ਰੋਮਣੀ Akali Dal ਨੇ ਉਹਨਾਂ ਤੇ ਜੰਮੂ 'ਚ ਭਾਜਪਾ ਲਈ ਚੋਣ ਪ੍ਰਚਾਰ ਕਰਨ ਦੇ ਇਲਜ਼ਾਮ ਲਗਾਏ ਨੇ। Akali Dal ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਲੁਧਿਆਣਾ ਦੇ ਵਿੱਚ ਕੀਤੀ ਗਈ, ਜਿੱਥੇ ਉਹਨਾਂ ਨੇ ਚੰਦੂਮਾਜਰਾ ਤੇ ਨਾਲ ਹੀ ਕੁਝ ਹੋਰ Akali Dal ਦੇ ਸੀਨੀਅਰ ਆਗੂਆਂ ਤੇ ਸਵਾਲ ਖੜੇ ਕਰਦੇ ਹੋਏ ਕਿਹਾ ਹੈ ਕਿ ਕੱਲ ਜੰਮੂ ਦੇ ਵਿੱਚ ਚੰਦੂਮਾਜਰਾ ਭਾਜਪਾ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਹੋਏ ਨਜ਼ਰ ਆਏ, ਜੋ ਕਿ ਦਾਅਵੇ ਕਰ ਰਹੇ ਸੀ ਕਿ Akali Dal ਆਪਣੇ ਸਿਧਾਂਤਾਂ ਤੋਂ ਪਿੱਛੇ ਹਟ ਰਿਹਾ ਹੈ। Akali Dal ਦੇ ਸੀਨੀਅਰ ਆਗੂ ਮਹੇਸ਼ਇੰਦਰ ਗਰੇਵਾਲ ਨੇ ਕਿਹਾ ਕਿ ਤਸਵੀਰਾਂ ਦੇ ਵਿੱਚ ਸਾਫ਼ ਕਰ ਦਿੱਤਾ ਗਿਆ ਹੈ ਕਿ ਉਹਨਾਂ ਦੇ ਕੀ ਸਿਧਾਂਤ ਨੇ। ਗਰੇਵਾਲ ਨੇ ਕਿਹਾ ਕਿ Akali Dal ਨੂੰ ਨੀਵਾਂ ਦਿਖਾਉਣ ਦੇ ਲਈ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਇਸ ਦੌਰਾਨ ਉਹਨਾਂ ਨੇ ਚੰਦੂਮਾਜਰਾ ਦੀ ਇੱਕ ਤਸਵੀਰ ਵੀ ਮੀਡੀਆ ਦੇ ਨਾਲ ਸਾਂਝੀ ਕੀਤੀ। ਉਹਨਾਂ ਨੇ ਇਹ ਵੀ ਕਿਹਾ ਕਿ ਸਿੱਧੇ ਤੌਰ ਤੇ ਭਾਜਪਾ ਘੱਟ ਗਿਣਤੀ ਦੇ ਮਾਮਲਿਆਂ ਦੇ ਵਿੱਚ ਦਖਲ ਦੇ ਰਹੀ ਹੈ। ਮਹੇਸ਼ਇੰਦਰ ਗਰੇਵਾਲ ਨੇ ਵਡਾਲਾ ਤੇ ਵੀ ਸਿੱਧੇ ਸਵਾਲ ਖੜੇ ਕੀਤੇ ਨੇ ਤੇ ਕਿਹਾ ਹੈ ਕਿਉਂ ਨਹੀਂ ਉਹ ਸਿੱਧੇ ਤੌਰ ਤੇ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਉਹਨਾਂ ਨੇ ਕਿਹਾ ਕਿ ਉਹ ਐਸਜੀਪੀਸੀ ਦੇ ਮਾਮਲਿਆਂ ਦੇ ਵਿੱਚ ਵੀ ਦਖਲ ਦੇ ਰਹੇ ਨੇ। ਗਰੇਵਾਲ ਨੇ ਕਿਹਾ ਕਿ ਉਹ ਸਿੱਧਾ ਭਾਜਪਾ ਦੀ ਟਿਕਟ ਤੇ ਕਿਉਂ ਨਹੀਂ ਚੋਣ ਲੜ ਲੈਂਦੇ। ਇਸ ਦੌਰਾਨ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੀ ਮਹੇਸ਼ਇੰਦਰ ਗਰੇਵਾਲ ਨੇ ਵੱਡੇ ਸਵਾਲ ਚੁੱਕੇ ਨੇ।
ਚੰਦੂਮਾਜਰਾ ਸਾਹਿਬ, ਗਗਨਜੀਤ ਬਰਨਾਲਾ, ਮਗਰ BJP ਦੇ ਪੋਸਟਰ ਤੇ ਇਹ ਬੈਠੇ ਨੇ ਉੱਥੇ ਜੰਮੂ 'ਚ ਵੋਟ ਮੰਗ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਲਈ। ਇਹੀ ਨਹੀਂ, ਇਸ ਤੋਂ ਬਾਅਦ ਚੰਦੂਮਾਜਰਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ। ਉਸ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਬੜਾ ਸਪਸ਼ਟ ਕਿਹਾ ਕਿ ਮੈਂ ਆਪਣੇ ਅਸਰ ਰਸੂਖ ਨਾਲ, ਤੁਸੀਂ ਇਹਨੂੰ ਜਿਤਾਓ, ਮੈਂ ਦਿੱਲੀਓਂ ਇਹਨੂੰ ਜਿਹਦੇ ਸਪੋਰਟ 'ਚ ਆਇਆ ਮੈਂ ਵਜ਼ੀਰ ਵੀ ਬਣਵਾਉਂਗਾ। ਹੁਣ ਰੱਖੜਾ ਪਰਿਵਾਰ ਦਾ ਮੋਦੀ ਨਾਲ ਸਿੱਧੀ ਯਾਰੀ, ਬੀਬੀ ਜੀ ਦਾ ਇਕਬਾਲ ਸਿੰਘ ਲਾਲਪੁਰੇ ਦੇ ਕਹਿਣ ਤੇ ਸ਼੍ਰੋਮਣੀ ਕਮੇਟੀ ਦੀ ਚੋਣ ਲੜਨਾ, ਪ੍ਰੋਫੈਸਰ PremSinghChandumajra ਤੇ ਗਗਨਜੀਤ ਸਿੰਘ ਬਰਨਾਲਾ ਦਾ ਸਪੋਰਟ ਕਰਨਾ, ਇਹ ਇੱਕ ਗੱਲ ਸਾਫ਼ ਜ਼ਾਹਰ ਕਰ ਦਿੰਦੀ ਹੈ ਕਿ ਇਹ ਜਿਹੜੀ ਸਭ ਕੁਝ ਪੰਜਾਬ ਵਿੱਚ Akali Dal ਨੂੰ ਨੀਵਾਂ ਦਿਖਾਉਣ ਲਈ ਜਾਂ ਢਾਹ ਲਾਉਣ ਲਈ ਹੈ, ਇਹ ਕਿਹਦੇ ਆਖੇ ਹੋ ਰਿਹਾ। ਆ ਤੁਹਾਨੂੰ ਅਸੀਂ ਫੋਟੋ ਦਿਖਾਉਂਦੇ ਹਾਂ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਦੀ। ਦੇਖੋ, ਹੁਣ ਗੱਲ ਆ ਗਈ ਇਹ ਤੋਂ ਬਾਅਦ ਸਪਸ਼ਟ, ਜੋ ਅਸੀਂ ਕਹਿ ਰਹੇ ਸੀ ਪਹਿਲੇ ਦਿਨ ਤੋਂ ਕਿ ਆਰਐਸਐਸ ਸਿੱਖ ਇੰਸਟੀਟਿਊਸ਼ਨਸ ਨੂੰ, ਰੀਜਨਲ ਪਾਰਟੀਆਂ ਨੂੰ, ਮਿਨੋਰਟੀਜ਼ ਦੇ ਧਰਮ ਸਥਾਨਾਂ ਵਿੱਚ ਸਿੱਧਾ ਦਖਲ ਦੇਣ ਦੇ ਰਾਹ ਤੇ ਤੁਰੀ ਹੋਈ ਹੈ।
ਆਹ ਕੱਲ੍ਹ ਦੀ ਜਿਹੜੀ ਜੰਮੂ ਦੀ ਘਟਨਾ ਹੈਗੀ ਹੈ, ਉਹਨੇ ਇਹ ਸਪਸ਼ਟ ਕਰਤਾ। ਦੇਖੋ, ਕਿਸੇ ਤਰ੍ਹਾਂ ਦੀ ਦੁਬਿਧਾ ਨਹੀਂ ਗੀ, ਕਮਲ ਦੇ ਫੁੱਲ ਦਾ ਪ੍ਰਚਾਰ ਹੈ। ਜੇ ਉਹ ਕਿਸੇ ਵਿਅਕਤੀ ਵਿਸ਼ੇਸ਼ ਲਈ ਪ੍ਰਚਾਰ ਕਰਨ ਜਾਂਦੇ ਤਾਂ ਕੋਈ ਵਜ੍ਹਾ ਨਹੀਂ ਸੀ ਮਗਰ ਕਿਸੇ ਪਾਰਟੀ ਦਾ ਸਿੰਬਲ ਲੱਗਿਆ ਹੁੰਦਾ ਚੋਣ ਲਈ। ਜੇ ਉਹ ਕਹਿਣ ਕਿ ਜੀ ਅਸੀਂ ਤਾਂ ਸਿਰਫ ਸਿੱਖ ਕੈਂਡੀਡੇਟ ਕਰਕੇ ਗਏ ਸੀ, ਤੇ ਫਿਰ ਉਹਨਾਂ ਨੂੰ ਕਮਲ ਦਾ ਫੁੱਲ ਮਗਰ ਲਾਉਣ ਦੀ ਕੀ ਲੋੜ ਸੀ? ਫਿਰ ਇੱਥੇ ਹੀ ਨਹੀਂ, ਫਿਰ ਉਹਨਾਂ ਨੇ ਇੱਥੇ ਤੱਕ ਗੱਲ ਕਹੀ ਕਿ ਤੁਸੀਂ ਇਹਨੂੰ ਜਿਤਾਓ ਤੇ ਮੈਂ ਇਹਨੂੰ ਵਜ਼ੀਰ ਬਣਵਾਉਂਗਾ। ਹੁਣ ਸਾਡਾ ਇੱਕ ਸਵਾਲ ਹੈ ਸਿੱਧਾ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਕਿ ਵਡਾਲਾ ਸਾਹਿਬ, ਕਿਉਂ ਨਹੀਂ ਸਿੱਧੇ BJP ਸਾਰਾ ਆਪਣਾ ਸੁਧਾਰੀਆ Akali Dal ਲੈ ਕੇ ਸ਼ਾਮਲ ਹੋ ਜਾਂਦੇ? ਕਿਉਂ ਟੇਢੇ ਢੰਗ ਨਾਲ ਪੰਥਕ ਜਮਾਤ ਨੂੰ, ਸ਼੍ਰੋਮਣੀ Akali Dal ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਨਫਿਲਟ੍ਰੇਟ ਕਰਨ ਦੀ ਕੋਸ਼ਿਸ਼ ਕਰਦੇ ਹੋ ਇਹਨਾਂ ਦੇ ਰਾਹੀਂ? ਕਿਉਂ ਨਹੀਂ ਤੁਸੀਂ ਉਹਨਾਂ ਸਿੱਧੇ ਸ਼ਾਮਲ ਹੋ ਕੇ ਉਹਨਾਂ ਦੀ ਟਿਕਟਾਂ ਤੇ ਲੜ ਲੈਂਦੇ? ਇਹਦਾ ਜਵਾਬ ਇਹਨਾਂ ਨੂੰ ਹੁਣ ਸੁਧਾਰੀਆਂ ਨੂੰ ਦੇਣਾ ਪਊਗਾ ਪੰਜਾਬ ਨੂੰ, ਕਿਉਂਕਿ ਸਾਡਾ ਇਹ ਵਿਸ਼ਵਾਸ ਹੈ ਕਿ RSS ਇੰਨੀ ਕੁਝ ਸਿੱਖ ਲੀਡਰਾਂ ਦੇ ਵਿੱਚ ਇਨਫਿਲਟ੍ਰੇਟਰ ਹੋ ਕਰ ਚੁੱਕੀ ਹੈ, ਜਿਹੜੀਆਂ ਧਾਰਮਿਕ ਸ਼ਖਸੀਅਤਾਂ ਵੀ ਆਪਣੇ ਆਪ ਨੂੰ ਕਹਾਉਂਦੀਆਂ ਨੇ। ਇਹ ਪੰਜਾਬ ਲਈ ਤੇ ਪੰਥ ਲਈ ਆਉਣ ਵਾਲੇ ਸਮੇਂ ਲਈ ਬੜੀ ਖਤਰਨਾਕ ਸਾਬਤ ਹੋ ਸਕਦੀ ਹੈ। ਕਿਉਂ? ਕਿਉਂਕਿ ਨਾ ਤਾਂ ਰੀਜਨਲ ਪਾਰਟੀ ਨੂੰ BJP ਟੋਲਰੇਟ ਕਰਦੀ ਹੈ, ਨਾ ਮਿਨੋਰਟੀਜ਼ ਨੂੰ ਟੋਲਰੇਟ ਕਰਦੀ ਹੈ। ਇਹ ਅੱਜ ਦੀ ਗੱਲ ਨਹੀਂ। ਜਦ ਸ਼੍ਰੀ LK Advani ਦੇਸ਼ ਦੇ ਡਿਪਟੀ ਪ੍ਰਾਈਮ ਮਿਨਿਸਟਰ ਸੀ, ਉਦੋਂ Akali Dal ਨੇ ਵੀ ਪ੍ਰੋਟੈਸਟ ਕੀਤਾ, ਬਾਦਲ ਸਾਹਿਬ ਨੇ ਪ੍ਰੋਟੈਸਟ ਵੀ ਕੀਤਾ। ਉਹ ਕਰਨਾਲ ਇੱਕ ਰੈਲੀ 'ਚ ਆਏ, ਉਹਨਾਂ ਨੇ ਉੱਥੇ ਸਪਸ਼ਟ ਗੱਲ ਕਹੀ ਕਿ ਭਾਰਤੀ ਜਨਤਾ ਪਾਰਟੀ ਚਾਹੁੰਦੀ ਆ ਦੇਸ਼ ਵਿੱਚ ਸਿਰਫ ਦੋ ਰਾਜਸੀ ਪਾਰਟੀਆਂ ਹੋਣ ਬਾਹਰਲੇ ਮੁਲਕਾਂ ਤੋਂ, ਦੂਸਰੀਆਂ ਜਿਹੜੀਆਂ ਛੋਟੀਆਂ ਧਿਰਾਂ ਨੇ, ਰੀਜਨਲ ਪਾਰਟੀਆਂ ਨੇ ਜਿਨ੍ਹਾਂ ਨੂੰ ਕਿਹਾ ਛੋਟੀਆਂ ਧਿਰਾਂ, ਉਹ ਜਿਹੜੀ ਜਿਹੜੀ ਨੈਸ਼ਨਲ ਪਾਰਟੀ ਨੂੰ ਚਾਹੁੰਦੀਆਂ ਨੇ ਉਹਦੇ ਨਾਲ ਆਪਣੇ ਮਲੇਵਾ ਕਰ ਲੈਣ, ਪਰ ਦੇਸ਼ ਵਿੱਚ ਦੋ ਪਾਰਟੀਆਂ ਚਾਹੀਦੀਆਂ ਨੇ। ਇਹ ਕਦੋਂ ਦੀ ਢਹੀ ਰਿੱਝਦੀ ਸੀ ਜਿਹੜੀ ਆ ਪਿਛਲੇ 2-3 ਸਾਲ 'ਚ ਹੋ ਗਈ। ਸੋ ਮੇਰਾ ਅੱਜ ਦਾ ਪਹਿਲਾ ਸਵਾਲ ਸੁਧਾਰੀਆ Akali Dal ਨੂੰ, ਬੜਾ ਹਾਸਾ ਲੱਗਿਆ ਜਦ ਪ੍ਰੈਸ ਕਾਨਫਰੰਸ 'ਚ ਬਰਨਾਲਾ ਸਾਹਿਬ ਕਹਿੰਦੇ ਐ ਚਲੋ ਮੇਰਾ ਤਾਂ ਬਹੁਤ ਅਜ਼ੀਜ਼ ਆ, ਮਿੱਤਰ ਵੀ ਨੇ, ਕਿ ਕਾਂਗਰਸ ਬੜੀ ਮਾੜੀ ਹੈ। ਬਰਨਾਲਾ ਸਾਹਿਬ, ਤੁਸੀਂ ਤਾਂ ਸੋਨੀਆ ਗਾਂਧੀ ਤੋਂ ਜਾ ਕੇ, ਤੁਸੀਂ ਤੇ ਆਪਣੇ ਸਤਿਕਾਰਯੋਗ ਮਾਤਾ ਜੀ ਨੂੰ ਲਿਆ ਕੇ ਸਰੋਪਾ ਪਾ ਕੇ ਕਾਂਗਰਸ ਵੀ ਜਾ ਆਏ ਹੋ। ਤੁਹਾਨੂੰ ਕਦੋਂ ਪਤਾ ਲੱਗਿਆ ਕਿ ਕਾਂਗਰਸ ਮਾੜੀ ਹੈ? ਜੇ ਮਾੜੀ ਸੀ ਤਾਂ ਆਪਾਂ ਸਰੋਪਾ ਕਿਉਂ ਪਵਾਇਆ? ਤੇ ਅੱਜ ਤੁਸੀਂ ਮੋਦੀ ਸਾਹਿਬ ਦੀ ਸਿਫਤ ਕਰਦੇ ਹੋ, ਤੇ ਮੈਂ ਪੁੱਛਦਾ ਕਿ ਕਿਸਾਨਾਂ ਦੇ ਮੁੱਦੇ ਤੇ ਦੱਸੋ ਕਿ ਜਦ ਅਕਾਲੀ ਦਲ ਦਾ ਵਖਰੇਵਾਂ ਹੋਇਆ, ਉਸ ਤੋਂ ਬਾਅਦ ਕਿਸਾਨੀ ਦੀ ਕਿਹੜੀ ਗੱਲ ਮੰਨੀ ਗਈ ਹੈ ਸੈਂਟਰ ਸਰਕਾਰ ਵੱਲੋਂ ਕਿ ਤੁਹਾਡੀ ਸੋਚ 'ਚ ਫਰਕ ਹੋਇਆ? 2019 ਵਿੱਚ ਬੰਦੀ ਸਿੱਖਾਂ ਦੀ ਰਿਹਾਈ ਦਾ ਐਲਾਨ ਜੋ ਕੀਤਾ, ਉਹਦੇ 'ਚ ਕੋਈ ਚੇਂਜ ਨਹੀਂ ਹੋਈ। ਪੰਜਾਬੀ ਬੋਲਦੇ ਜਿਹੜਾ ਗੁਰਦੁਆਰਿਆਂ 'ਚ ਸਿੱਧਾ ਦਖਲ ਆ, ਉਹ ਨਹੀਂ ਬੰਦ ਹੋਇਆ। ਆਪਾਂ ਨੂੰ ਹੁਣ ਕੀ ਮੋਹ ਮਾਰ ਗਿਆ ਭਾਰਤੀ ਜਨਤਾ ਪਾਰਟੀ ਦਾ ਕਿ ਆਪਾਂ ਨੰਗੇ ਚਿੱਟੇ ਹੋ ਕੇ ਉਹਨਾਂ ਦੇ ਪ੍ਰਚਾਰਕ ਬਣ ਕੇ ਪ੍ਰਚਾਰ ਕਰਨ ਚਲੇ ਗਏ? ਸੋ ਮੈਂ ਪਹਿਲੀ ਗੱਲ ਇਹ ਕਹਿਣਾ ਚਾਹੁੰਦਾ ਪੰਜਾਬੀਆਂ ਨੂੰ ਤੇ ਪੰਥਕ ਲੋਕਾਂ ਨੂੰ ਕਹਾਉਣ ਵਾਲਿਆਂ ਨੂੰ ਕਿ ਸਾਵਧਾਨ ਰਹੋ। ਜਿਹੜੇ ਵੀ ਦੁਸ਼ਮਣਾਂ ਦੀ ਚਾਲ 'ਚ ਖੇਡੋਗੇ, ਤੁਸੀਂ ਪੰਜਾਬ ਦਾ ਤਾਂ ਨੁਕਸਾਨ ਕਰੋਗੇ ਵੀ, ਪੰਥ ਦਾ ਵੀ ਨੁਕਸਾਨ ਕਰੋਗੇ, ਸਿੱਖੀ ਸੋਚ ਦਾ ਵੀ ਨੁਕਸਾਨ ਕਰੋਗੇ ਤੇ ਸਿੱਖਾਂ ਦਾ ਵੀ ਨੁਕਸਾਨ ਕਰੋਗੇ, ਤੇ ਚੱਲ ਰਹੇ ਵੱਡੇ ਕਿਸਾਨੀ ਸੰਘਰਸ਼ ਦੀ ਵੀ ਪਿੱਠ ਵਿੱਚ ਛੁਰਾ ਮਾਰੋਗੇ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ, ਸੈਂਟਰ ਨੇ ਇੱਕ ਐਲਾਨ ਕੀਤਾ ਕਿ ਅਸੀਂ ਆਪਣਾ ਇਲੈਕਸ਼ਨ ਮੈਨੀਫੈਸਟੋ 'ਚ ਕਿਹਾ ਸੀਗਾ ਕਿ 70 ਸਾਲ ਤੋਂ ਹਰ ਉੱਪਰ ਵਾਲੇ ਨੂੰ ਆਯੁਸ਼ਮਾਨ ਸਕੀਮ ਵਿੱਚ ਕਵਰ ਕਰਾਂਗੇ, ਪਰ ਬਦਕਿਸਮਤੀ ਨੂੰ ਇਸ ਸਕੀਮ ਦਾ ਫਾਇਦਾ ਪੰਜਾਬ ਦੇ ਲੋਕ ਨਹੀਂ ਉਠਾ ਸਕਣਗੇ। ਉਹਦੀ ਵਜ੍ਹਾ ਬੜੀ ਕਲੀਅਰ ਹੈ ਕਿ ਇਹ ਸਕੀਮ ਵਿੱਚ 60 ਪੈਸੇ ਸੈਂਟਰ ਦੇ ਆਉਂਦੇ ਨੇ ਤੇ 40 ਪੈਸੇ ਸੂਬੇ ਦੀ ਸਰਕਾਰ ਪਾਉਂਦੀ ਹੈ। 355 ਕਰੋੜ ਰੁਪਇਆ ਸੈਂਟਰ ਤੋਂ ਆਇਆ, 145 ਕਰੋੜ ਰੁਪਇਆ ਪੰਜਾਬ ਦੀ ਸਰਕਾਰ ਨੇ ਪਾਉਣਾ ਸੀ ਤੇ 500 ਕਰੋੜ ਰੁਪਇਆ ਆਯੁਸ਼ਮਾਨ ਵਿੱਚ ਇਹਨਾਂ ਨੇ ਜਿਹੜੇ ਨਾਅਰੇ ਨੂੰ ਦੇ ਕੇ ਇਹ ਸਰਕਾਰ ਸੱਤਾ 'ਚ ਆਈ ਸੀ ਕਿ ਸਿਹਤ, ਵਿੱਦਿਆ ਤੇ ਭ੍ਰਿਸ਼ਟਾਚਾਰ, ਤਿੰਨਾਂ 'ਚ ਹੀ ਲੱਥ-ਪੱਥ ਹੋਈ ਪਈ ਹੈ, ਤਿੰਨਾਂ 'ਚ ਹੀ ਲੱਥ-ਪੱਥ ਹੋਈ ਪਈ ਹੈ, ਤਿੰਨਾਂ 'ਚ ਹੀ ਲੱਥ-ਪੱਥ ਹੋਈ ਪਈ ਹੈ। ਪ੍ਰਾਈਵੇਟ ਹਸਪੀਟਲਸ ਨੇ, ਪ੍ਰਾਈਵੇਟ ਨਰਸਿੰਗ ਹੋਮ ਨੇ, ਜਿਹੜੇ ਆਯੁਸ਼ਮਾਨ ਨੂੰ ਕਵਰ ਕਰਦੇ ਸੀ, ਸਭ ਨੇ ਜਵਾਬ ਦੇ ਦਿੱਤਾ। ਸੋ ਹੁਣ ਪਿਛਲੀ ਗੱਲ ਤਾਂ ਪੈਸੇ ਨਹੀਂ ਮਿਲਣੇ, ਉਹ ਤਾਂ ਚਲੋ ਚੀਕ ਚਿਹਾੜਾ ਰਹੂਗਾ, ਪਰ ਅੱਗੇ ਲਈ ਰਾਹ ਬੰਦ ਕਰਤਾ। ਜਿਹੜਾ ਨਵਾਂ ਬੈਨੀਫਿਟ 70 ਸਾਲ ਤੋਂ ਉੱਪਰ ਵਾਲਿਆਂ ਨੂੰ ਮਿਲਣਾ ਸੀਗਾ, ਨਾ ਤਾਂ ਉਹਨਾਂ ਦੇ ਕਾਰਡ ਬਣਨਗੇ, ਨਾ ਉਹਨਾਂ ਨੂੰ ਬੈਨੀਫਿਟ ਮਿਲੂਗਾ। ਮੇਰਾ ਪੰਜਾਬ ਦੀ ਸਰਕਾਰ ਨੂੰ ਇੱਕ ਸਵਾਲ ਹੈ ਕਿ ਬੜਾ ਰੌਲਾ ਪਾਉਂਦੇ ਹੋ ਤੁਸੀਂ, ਅਸੀਂ ਵੀ ਇਸ ਗੱਲ ਦੇ ਹੱਕ 'ਚ ਹੈ ਕਿ ਸੈਂਟਰ ਨੂੰ ਸੂਬਿਆਂ ਦੇ ਪੈਸੇ ਨਹੀਂ ਰੋਕਣੇ ਚਾਹੀਦੇ, ਪਰ ਸੈਂਟਰ ਵੱਲੋਂ ਆਏ ਪੈਸਿਆਂ ਦਾ ਪਾਈ ਪਾਈ ਦਾ ਹਿਸਾਬ ਤਾਂ ਦੇਣਾ ਪਊਗਾ ਨਾ ਜੀ। ਉਹ ਹਿਸਾਬ ਤਾਂ ਤੁਸੀਂ ਕੋਈ ਉੱਪਰ ਥੱਲਾ ਨਹੀਂ ਕਰ ਸਕਦੇ। ਕਿਉਂ ਨਹੀਂ 355 ਕਰੋੜ ਜਿਹੜਾ ਆਇਆ, ਉਹਦੇ 'ਚ 145 ਕਰੋੜ ਕਰਾ ਲਾ ਕੇ ਹੁਣ ਤੱਕ ਵਰਤਿਆ ਗਿਆ? ਪਰ ਮੈਂ ਸਮਝਦਾ ਕਿ ਮਾਨਯੋਗ ਹਾਈ ਕੋਰਟ ਨੇ ਜਿਹੜਾ ਇੰਟਰਮ ਆਰਡਰ ਕੀਤਾ, ਉਹ ਕਾਫੀ ਹੱਦ ਤੱਕ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰੂ। ਉਹਨਾਂ ਨੇ ਪੁੱਛਿਆ ਕਿ ਇਹ 355 ਕਰੋੜ ਜਿਹੜਾ ਵਰਤਿਆ, ਇਹਦੇ ਚੋਂ ਤਨਖਾਹਾਂ ਲਈ ਕਿੰਨਾ, ਇਸ਼ਤਿਹਾਰਾਂ ਲਈ ਕਿੰਨਾ, ਵਜ਼ੀਰਾਂ ਤੇ ਐਮਐਲਏਆਂ ਦੀਆਂ ਕੋਠੀਆਂ ਦੀ ਰੈਨੋਵੇਸ਼ਨ ਲਈ ਕਿੰਨਾ, ਨਵੀਆਂ ਕਾਰਾਂ ਲਈ ਕਿੰਨਾ, ਹੋਰ ਜਿਹੜੇ ਸੁੱਖ ਸਾਧਨਾਂ ਲਈ ਵਰਤਿਆ ਗਿਆ ਉਹਦਾ ਹਿਸਾਬ ਦਿਓ 15 ਤੱਕ। ਇਸ ਗੱਲ ਦੀ ਮੈਂ ਸ਼ਲਾਘਾ ਕਰਦਾ ਕਿ ਹਾਈ ਕੋਰਟ ਦੇ ਇੰਟਰਵੀਨ ਕੀਤਿਆਂ ਸ਼ਾਇਦ ਪੰਜਾਬ ਦਾ ਕੋਈ ਭਲਾ ਹੋ ਜਾਏ, ਕਿਉਂਕਿ ਹੈਲਥ ਅਵੇਅਰਨੈਸ ਸਕੀਮ ਤੋਂ ਅੱਗੇ ਜਿਹੜੇ ਪੈਸੇ ਮਿਲਣੇ ਸੀ ਇਹਨਾਂ ਨੇ, ਉਹ ਇਹਨਾਂ ਨੇ ਆਮ ਆਦਮੀ ਕਲੀਨਿਕ ਦਾ ਨਾਮ ਰੱਖ ਕੇ ਉਹ ਪੈਸਿਆਂ ਦੀ ਗ੍ਰਾਂਟ।